ਫੋਟੋ ਇਹਨੇ ਕਰ ਲਈ।
ਸਾਰਿਆਂ ਦੀ ਬਣਾ ਲਾ ਕੱਲੇ ਕੱਲੇ। ਅੱਜ ਅਸੀਂ ਨਗਰ ਚੀਮਾ ਵਿਖੇ ਪਹੁੰਚੇ ਆ। ਸਾਡੀ ਸਾਰੀ ਟੀਮ ਆ, ਇੱਥੋਂ ਦੇ ਸਾਡੇ ਕਿਸਾਨ ਭਰਾ ਨੇਗੇ, ਸਾਡੇ ਵਲੰਟੀਅਰ ਨੇ, ਇੰਚਾਰਜ ਸਾਹਿਬ ਨੇ, ਚੌਂਕੀ ਇੰਚਾਰਜ ਸਾਹਿਬ। ਮੇਰਾ ਕਹਿਣ ਦਾ ਭਾਵ ਆ, ਅਸੀਂ ਆ ਸਾਉਣ ਦੇ ਮਹੀਨੇ 'ਚ ਮੈਂ ਪੂਰਾ ਹਫਤਾ ਨਹੀਂ, ਮੈਨੂੰ ਲੱਗਦਾ ਮੈਂ ਪੰਦਰਾਂ ਵੀਹ ਦਿਨ ਅਸੀਂ ਲਗਾਤਾਰ ਹੀ ਲਾਵਾਂਗੇ ਬੂਟੇ, ਕਿਉਂਕਿ ਅਸੀਂ ਕੁਰੜ ਪਿੰਡ ਤੋਂ ਸ਼ੁਰੂਆਤ ਕਰੀ ਸੀਗੀ। ਉਹ ਵੀਡੀਓ ਅਸੀਂ ਸਾਪੇ ਗਏ, ਪੰਦਰਾਂ ਸੌ ਦੇ ਕਰੀਬ ਕੁਰੜ ਲਾਇਆ, ਸਾਪੇ ਲਾਇਆ, ਹਰ ਪਿੰਡ ਦੇ ਵਿੱਚ ਬੂਟਾ ਲਾਇਆ, ਹਜ਼ਾਰ ਬੂਟਾ ਹਰ ਪਿੰਡ ਨੂੰ ਦੇ ਰਹੇ ਆ। ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹਰ ਪਿੰਡ ਨੂੰ ਹਜ਼ਾਰ ਬੂਟਾ ਅਸੀਂ ਦੇ ਰਹੇ ਹਾਂ। ਕਿਸੇ ਵੀ ਕਲੱਬ ਨੂੰ, ਕਿਸੇ ਪੰਚਾਇਤ ਨੂੰ, ਕਿਸੇ ਨੂੰ ਵੀ ਬੂਟਾ ਦੀ ਲੋੜ ਹੋਵੇ, ਭਾਵੇਂ ਕਿਸਾਨ ਨੇ ਸਾਡੀ ਵੀਡੀਓ ਦੇਖ ਕੇ ਕੁਰੜ ਵਾਲੀ, ਇਹ ਮਲੂਕ ਜੀ ਨੇ, ਮਲੂਕ ਸਿੰਘ ਨੇ ਚੀਮੇ ਤੋਂ, ਇਹਨੇ ਆਪਦੇ ਖੇਤ ਦੇ ਵਿੱਚ ਅਜੇ ਪੌਦੇ ਲਗਾ ਰਹੇ ਆ। ਸਭ ਤੋਂ ਵੱਡੀ ਗੱਲ ਹੈ, ਇਹ ਆਪਦੇ ਜੰਗਲ, ਆਪਦੇ ਖੇਤ ਵਿੱਚ ਇੱਕ ਕਨਾਲ ਦੇ ਵਿੱਚ ਇਹ ਸਾਰਾ ਜੰਗਲ ਲਾ ਰਿਹਾ। ਅਸੀਂ ਇਹਨੂੰ ਵਧਾਈ ਦੇ ਪਾਤਰੀ ਦੱਸਦੇ ਹਾਂ ਵੀ ਬੜਾ ਵੱਡੀ ਗੱਲ ਹੈ ਆਪਦੀ ਜਗ੍ਹਾ ਦੇ ਵਿੱਚ ਜੰਗਲ ਲਾਉਣਾ। ਤੇ ਹੋਰ ਵੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਸਾਰੇ ਆਪਦੀਆਂ ਮੋਟਰਾਂ ਦੇ ਉੱਪਰ ਪੰਜ ਪੰਜ ਦਸ ਦਸ ਦਰਖਤ ਲਾਓ, ਕਿਉਂਕਿ ਦਰਖਤਾਂ ਨਾਲ ਹੀ ਜ਼ਿੰਦਗੀ ਹੈ। ਦਰਖਤ ਇੱਕ ਇਹੋ ਜਿਹੀ ਚੀਜ਼ ਆ, ਆਪਦਾ ਸਾਰਾ ਵੱਡਾ ਦਰਖਤ ਬੋਹੜ ਬਣ ਕੇ ਇੱਕ ਬੰਦੇ ਦੇ ਉੱਪਰ ਸਾਰੀ ਉਹ ਆਪਦੀ ਜ਼ਿੰਦਗੀ ਵਾਰ ਦਿੰਦਾ ਦਰਖਤ। ਮੰਨ ਲਓ ਜਦੋਂ ਦਰਖਤ ਕੋਈ ਬੱਚਾ ਜਨਮ ਲੈਂਦਾ, ਸਭ ਤੋਂ ਪਹਿਲਾਂ ਆਪਾਂ ਨਿੰਮ ਤੋੜ ਕੇ ਲੈ ਕੇ ਆਉਂਦੇ ਹਾਂ, ਆਪਦੇ ਗੇਟ ਨਾਲ ਬੰਨ੍ਹਦੇ ਹਾਂ। ਪੁਰਾਣੀਆਂ ਬੁੜੀਆਂ ਤਾਂ ਬੀਬੀਆਂ ਸਾਡੀਆਂ ਮਾਤਾਵਾਂ ਤਾਂ ਮੰਜੇ ਨਾਲ ਵੀ ਸਾਰਾ ਨਿੰਮ ਬੰਨ੍ਹ ਕੇ ਰੱਖਦੀਆਂ ਵੀ, ਕਿਉਂਕਿ ਐਂਟੀਬਾਇਓਟਿਕ ਆ ਨਿੰਮ। ਤੇ ਉਸ ਤੋਂ ਬਾਅਦ ਜਦੋਂ ਬੰਦਾ ਦੁਨੀਆ ਤੋਂ ਰੁਖਸਤ ਹੁੰਦਾ, ਚਲਿਆ ਜਾਂਦਾ, ਤਾਂ ਵੀ ਦਰਖਤ ਹੀ ਕੰਮ ਆਉਂਦਾ। ਤਿੰਨ ਚਾਰ ਕੁਆਟਰ ਲੱਕੜਾਂ ਪੈਂਦੀਆਂ ਨੇ ਇੱਕ ਦਰਖਤ ਨੂੰ, ਪੂਰੀ ਕਹਿੰਦੇ ਹੁੰਦੇ ਆ ਪੂਰੀ ਆਪਦੀ ਸਾਰੀ ਆਹੂਤੀ ਦੇਣੀ ਪੈਂਦੀ ਆ, ਸਾਰਾ ਇੱਕ ਦਰਖਤ ਪੂਰਾ ਇੱਕ ਬੰਦੇ ਤੇ ਲੱਗ ਜਾਂਦਾ। ਜੇ ਇਹ ਦਰਖਤ ਹੋਣਗੇ, ਕਿਉਂਕਿ ਸਭ ਤੋਂ ਜੇ ਜੀਵਨ ਸਾਥੀ ਦਾ ਦਰਖਤ ਹੀ ਆ, ਤਾਂ ਪੌਦੇ ਹੀ ਆ, ਤਾਂ ਕਿ ਸਾਰੇ ਸਾਰੇ ਮਨੁੱਖਾਂ ਨੂੰ ਇੱਕ ਇੱਕ ਦਰਖਤ ਆ ਜਿਹੜਾ ਉਹ ਧਰਤੀ ਦੇ ਉੱਪਰ ਲਾ ਕੇ ਉਗਾਉਣਾ ਚਾਹੀਦਾ, ਪਾਲਣਾ ਚਾਹੀਦਾ। ਤੇ ਸਾਡੇ ਵੱਲੋਂ ਕਿਸੇ ਨੂੰ ਵੀ ਜਾਣੀ ਕਿ ਭੈਣ ਭਰਾ ਨੂੰ, ਕਿਸਾਨਾਂ ਨੂੰ ਇਹਦੀ ਬੂਟੇ ਦੀ ਲੋੜ ਹੋਵੇ, ਜ਼ਰੂਰਤ ਹੋਵੇ, ਤਾਂ ਸਾਡੇ ਨਾਲ ਉਹ ਸੰਪਰਕ ਕਰ ਸਕਦਾ, ਫੋਰੈਸਟ ਡਿਪਾਰਟਮੈਂਟ ਨਾਲ ਸੰਪਰਕ ਕਰ ਸਕਦਾ, ਅਸੀਂ ਪੂਰਾ ਉਹਦਾ ਸਾਥ ਦੇਵਾਂਗੇ। ਵੈਸੇ ਜੇ ਜਿਹੜੇ ਫੋਰੈਸਟ ਦੇ ਵਿੱਚ ਜੇ ਤੁਸੀਂ ਫਾਰਮ ਭਰਿਆ ਜਾਂਦਾ, ਭਾਵੇਂ ਜੇ ਸੜਕਾਂ ਨਾਲ ਦਰਖਤ ਲੱਗੇ ਆ, ਉਹਨੂੰ ਪਾਲਣ ਦੇ ਵੀ ਪੈਸੇ ਮਿਲਦੇ ਆ, ਉਹਨੂੰ ਪੰਤਾਲੀ ਰੁਪਈਏ ਦੇ ਕਰੀਬ ਪਾਲਣ ਦੇ ਪੈਸੇ ਮਿਲਦੇ ਆ। ਤੇ ਉਹ ਮੈਨੂੰ ਲੱਗਦਾ ਵੀ ਝੋਨੇ ਤੋਂ ਵੀ ਫਸਲ ਮੂਹਰੇ ਜਾਂਦੀ ਹੈ ਜੇ ਆਪਾਂ ਲਾਈਏ ਤਾਂ।
ਕਿਉਂਕਿ ਹੁਣ ਕਈ ਵਾਰੀ ਪਤਾ ਨਹੀਂ ਹੁੰਦਾ, ਉਹ ਜੁਰਮਾਨਾ ਕਰ ਜਾਂਦੇ ਆ, ਆਪਾਂ ਫਾਰਮ ਵਗੈਰਾ ਭਰਦੇ ਨਹੀਂਗੇ। ਉਹ ਕਿਸਾਨ ਦਾ ਹੀ ਆ, ਪੰਜ ਸਾਲਾਂ ਬਾਅਦ ਕਿਸਾਨ ਉਹ ਦਰਖਤ ਨੂੰ ਕੱਟ ਵੀ ਸਕਦਾ, ਕੱਟ ਕੇ ਉੱਥੇ ਨਵਾਂ ਲਾ ਸਕਦਾ, ਕਿਉਂਕਿ ਕਿਸਾਨ ਦਾ ਹੀ ਭਾਵੇਂ ਸੜਕ ਤੇ ਲੱਗਿਆ ਹੋਇਆ, ਭਾਵੇਂ ਰਸਤੇ ਤੇ ਲੱਗਿਆ, ਭਾਵੇਂ ਰੋਡ ਤੇ ਲੱਗਿਆ ਹੋਇਆ, ਤੇ ਉਹ ਪਹਿਲਾਂ ਫਾਰਮ ਭਰਨਾ ਪੈਂਦਾ। ਸਾਰੇ ਕਿਸਾਨਾਂ ਨੂੰ ਫਾਰਮ ਭਰਨਾ ਚਾਹੀਦਾ। ਮੈਂ ਫੇਰ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ ਜਿਹੜਾ ਹਲਕੇ ਦੇ ਵਿੱਚ ਸਾਡੀ ਪੂਰੀ ਵੱਡੀ ਮੁਹਿੰਮ ਇਸ ਜਿਹੜੀ ਹੋਈ ਆ, ਐਤਕੀ ਲੱਖਾਂ ਤੋਂ ਵੀ ਲੱਖਾਂ ਦੀ ਤਾਦਾਦ 'ਚ ਅਸੀਂ ਬੂਟੇ ਲਾਉਣੇ ਆ ਤੇ ਸਾਰੇ ਸਾਡੇ ਨੌਜਵਾਨ ਵੀਰ ਸਾਥ ਰਹੇ ਦੇ ਰਹੇ ਆ। ਮੈਂ ਸਵੇਰ ਤੋਂ ਲਾ ਕੇ ਤਿੰਨ ਘੰਟੇ ਲਾਉਣਾ, ਮੈਂ ਤਕਰੀਬਨ ਸਾਢੇ ਕੁ ਚਾਰ ਵਜੇ ਉੱਠ ਖੜਦਾ ਸੀ, ਸਵੇਰੇ ਤੋਂ ਜਾਈਦਾ, ਅੱਜ ਕੁਰੜ ਪਿੰਡ ਵੀ ਜਾ ਕੇ ਆਏ ਦੁਬਾਰਾ। ਤੇ ਅਸੀਂ ਉਹ ਮਨਰੇਗਾ ਵਾਲੇ ਮਜ਼ਦੂਰ ਆ, ਉਹਨੂੰ ਪਾਲਣ ਵਾਸਤੇ, ਪਾਣੀ ਪਾਉਣ ਵਾਸਤੇ ਬਾਅਦ 'ਚ ਹਰ ਪਿੰਡ ਦੇ ਵਿੱਚ ਉਹ ਵੀ ਰੱਖਦੇ ਆ ਦੋ ਬੰਦੇ, ਉਹਨਾਂ ਤੇ ਪੰਦਰਾਂ ਸੌ ਦੇ ਕਰੀਬ ਲਾਉਣੇ ਆਪਾਂ, ਪੰਦਰਾਂ ਸੌ ਦੇ ਬੂਟਾ ਜਦੋਂ ਕਰੀਬ ਲੱਗਦਾ, ਦੋ ਬੰਦੇ ਉਹਦੇ ਵਿੱਚ ਭਰਤੀ ਕਰ ਲੈਂਦੇ ਆ ਕਿ ਉਹ ਬੂਟੇ ਪਲ ਸਕਣ। ਇਸ ਕਰਕੇ ਭਰਾਵੋ ਸਾਰਿਆਂ ਨੂੰ ਬੇਨਤੀ ਆ ਵੀ ਜਿਹੜੇ ਦਰਖਤ ਆ ਇਹੀ ਆਪਣੀ ਜ਼ਿੰਦਗੀ ਆ, ਵੱਧ ਤੋਂ ਵੱਧ ਲਾਉਣੇ ਚਾਹੀਦੇ ਨੇਗੇ। ਤੇ ਕਿਉਂਕਿ ਇਹੋ ਜਿਹੇ ਦਰਖਤ ਆ, ਜਿਵੇਂ ਉਹ ਬਾਈ ਦੇ ਹੱਥ ਦਾ ਸਾਂਝਣਾ ਦਰਖਤ ਆ, ਇਹ ਦੋ ਸੌ ਵੀਹ ਤਰ੍ਹਾਂ ਤੋਂ ਵੀ ਵੱਧ ਰੋਗ ਠੀਕ ਕਰਦਾ। ਕੋਈ ਤੇਜ਼ਾਬ ਦਾ ਕੈਪਸੂਲ ਲੈਣ ਦੀ ਵੀ ਲੋੜ ਨਹੀਂ, ਇਹਦੇ ਪੱਤੇ ਇੰਨੇ ਵਧੀਆ, ਸਵੇਰੇ ਦਸ ਖਾ ਲਓ, ਸ਼ਾਮ ਨੂੰ ਖਾ ਲਓ, ਕੋਈ ਬਿਮਾਰੀ ਨਹੀਂ ਲੱਗਦੀ, ਕੈਂਸਰ ਤੱਕ ਦੇ ਰੋਗ ਠੀਕ ਹੁੰਦੇ ਨੇਗੇ। ਤੇ ਹੋਰ ਅਰਜਨ ਦਰਖਤ ਆ, ਆਹ ਪਿੱਪਲ ਪਿਆ, ਬਰੋਟ ਪਿਆ, ਬਰੋਟਾ ਪਿਆ, ਇਹ ਸਾਰੇ ਦਰਖਤ ਬੜੇ ਕੰਮ ਦੇ ਨੇਗੇ। ਆਹ ਕਿਸਾਨ ਭਰਾ ਦਾ ਹੋਰ ਵੀ ਧੰਨਵਾਦ ਆ, ਉਹਦੇ ਵੀਹ ਦਰਖਤ ਲੱਗੇ ਨੇ ਉਹਦੇ ਇੱਕ ਮੋਟਰ ਦੇ ਉੱਪਰ, ਜਾਮਣ ਲੱਗਿਆ, ਅਨਾਰ ਲੱਗਿਆ, ਅਮਰੂਦ ਲੱਗਿਆ, ਯਾਨੀ ਕਿ ਸਵਰਗੀ ਆ ਯਾਰ ਇੱਥੇ ਆ ਕੇ, ਕੋਈ ਏਸੀ ਦੀ ਲੋੜ ਨਹੀਂ, ਕੋਈ ਪੱਖੇ ਦੀ ਲੋੜ ਨਹੀਂ। ਇਸ ਕਰਕੇ ਸਾਰੇ ਕਿਸਾਨ ਭਰਾ ਮੋਟਰਾਂ ਦੇ ਉੱਪਰ ਦਰਖਤ ਲਾਉਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਫੇਰ ਵੱਡੀ ਤਾਦਾਦ ਦੇ ਵਿੱਚ ਹਰ ਪਿੰਡ ਦੇ ਵਿੱਚੋਂ ਸਾਨੂੰ ਸੁਨੇਹਾ ਆਇਆ ਹੈ, ਅਸੀਂ ਆਹ ਮਹੀਨਾ ਪੂਰਾ ਜਿਹੜਾ ਬੂਟਿਆਂ ਦੇ ਉੱਪਰ ਲਾਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।